Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਅੱਜ ਸਮਰਾਲਾ ਚੌਂਕ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿ ਇੱਕ ਸੜਕ ਜੋ ਕਿ ਖੰਨਾ ਤੋਂ ਨਵਾਂ ਸ਼ਹਿਰ ਨੂੰ ਜਾਂਦੀ ਆ, ਕਾਫੀ ਲੰਬੇ ਸਮੇਂ ਤੋਂ ਇਸ ਸੜਕ ਤੇ ਜਿਹੜੇ ਟੋਏ ਪਏ ਹੋਏ ਨੇ, ਜਿਹੜੇ ਟੋਏ ਨੇ ਇਹ ਬਾਗ ਤੱਕ ਟੋਏ ਪਏ ਹੋਏ ਨੇ। ਪਰ ਅੱਜ ਇੱਕ ਅਨੋਖੀ ਪਹਿਲ ਕਦਮੀ ਸਮਰਾਲਾ ਟ੍ਰੈਫਿਕ ਪੁਲਿਸ ਵੱਲੋਂ ਅਤੇ ਹੋਰ ਜਿਹੜੀ ਜਥੇਬੰਦੀਆਂ ਵੱਲੋਂ ਕੀਤੀ ਗਈ ਆ, ਉਹ ਚਾਹੇ ਜਿਹੜੀ ਥ੍ਰੀ ਵੀਲਰ ਯੂਨੀਅਨ ਵੱਲੋਂ ਅਤੇ ਹੋਰ ਜਿਹੜੇ ਹੈਗੇ ਆ ਉਹਨਾਂ ਵੱਲੋਂ ਪਹਿਲ ਕਦਮੀ ਕੀਤੀ ਗਈ ਆ। ਟੋਏ ਆ ਜਿਹੜੇ ਉਹ ਭਰੇ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ। ਜੇ ਦੇਖਿਆ ਜਾਵੇ ਤਾਂ ਮਾਛੀਵਾੜਾ ਰੋਡ ਤੇ ਜਿੰਨੇ ਵੀ ਦੁਕਾਨਦਾਰ ਸੀ ਇਸ ਚੀਜ਼ ਤੋਂ ਕਾਫੀ ਪਰੇਸ਼ਾਨ ਸੀ, ਕਿਉਂਕਿ ਜਿਹੜੇ ਟੁੱਟ ਪੱਥਰ ਸੀਗੇ ਟੋਏ ਦੇ, ਉਹ ਜਾ ਕੇ ਦੁਕਾਨਾਂ ਦੇ ਵਿੱਚ ਵੱਜਦੇ ਸੀ। ਸੋ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਟ੍ਰੈਫਿਕ ਇੰਚਾਰਜ ਮੌਜੂਦ ਨੇ ਆ ਵੀ ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਈ। ਸਰ, ਕੀ ਨਾਮ ਹੈਗਾ ਤੁਹਾਡਾ?
ਮੈਂ ਅਸੀਂ ਤਰਨਜੀਤ ਸਿੰਘ, ਟ੍ਰੈਫਿਕ ਇੰਚਾਰਜ ਸਮਰਾਲਾ ਜੀ।
ਹੂੰ ਇਹ ਕਿਵੇਂ ਆਇਆ ਮਨ ਚ ਤੁਹਾਡੇ?
ਇਹ ਜੀ ਰੋਜ਼ ਹਾਦਸੇ ਹੋ ਰਹੇ ਸੀਗੇ ਟੋਇਆ ਟੋਏ ਪੈਣ ਕਰਕੇ, ਕਿਉਂਕਿ ਬਾਰਿਸ਼ ਦਾ ਮੌਸਮ ਆ, ਉਸ ਕਰਕੇ ਦਿਨ ਪਰ ਦਿਨ ਸੜਕ ਜਿਹੜੀ ਟੁੱਟੀ ਜਾ ਰਹੀ ਸੀਗੀ। ਮੇਰੇ ਖਿਆਲ 'ਚ ਇਸ ਨੂੰ ਬਣੀ ਨੂੰ ਵੀ ਟਾਈਮ ਹੋ ਗਿਆ ਹੋਊਗਾ, ਪਰ ਇਹ ਟੋਏ ਖਤਰਨਾਕ ਇੰਨੇ ਬਣਦੇ ਜਾਂਦੇ ਸੀ। ਕੱਲ੍ਹ ਵੀ ਇੱਕ ਹਾਦਸਾ ਹੋਇਆ ਜੀ ਸੜਕ ਟੁੱਟੀ ਹੋਣ ਕਰਕੇ। ਇਸ ਕਰਕੇ ਆਟੋ ਯੂਨੀਅਨ ਦੇ ਪ੍ਰਧਾਨ ਨੂੰ ਨਾਲ ਲੈ ਕੇ, ਉਹਨਾਂ ਦੇ ਮੈਂਬਰਾਂ ਨਾਲ ਲੈ ਕੇ ਅਸੀਂ ਪੁਲਿਸ ਮੁਲਾਜ਼ਮ ਸਾਰੇ ਜਿਹੜੇ ਮਾਛੀਵਾੜਾ ਰੋਡ ਉੱਤੇ ਜਿੰਨੇ ਵੀ ਟੋਏ ਪਏ ਹੋਏ ਨੇ ਉਹ ਪੁਰ ਕਰਾ ਰਹੇ ਹਾਂ ਜੀ।
ਔਰ ਇਹ ਸਿਰੇ ਤੋਂ ਜਿੱਥੇ ਤੱਕ ਟੁੱਟੇ ਹੋਏ ਉੱਥੇ ਤੱਕ ਹੀ ਭਰੋਗੇ?
ਨਹੀਂ, ਦੇਖੋ ਸ਼ਹਿਰ ਦਾ ਜਿੱਥੇ ਤੱਕ ਏਰੀਆ ਪੈਂਦਾ, ਜਿੱਥੇ ਜਿੱਥੇ ਟੁੱਟੇ ਹੋਏ ਨੇ ਉਹ ਸਾਰੇ ਭਰਾ ਰਹੇ ਹਾਂ ਜੀ।
ਇਹ ਸੜਕ ਕਿੰਨੇ ਕੇ ਸਮੇਂ ਤੋਂ ਟੁੱਟੀ ਹੋਈ ਹੈ ਜੀ?
ਨਹੀਂ ਦੇਖੋ, ਤਕਰੀਬਨ ਮੈਨੂੰ ਥੋੜਾ ਟਾਈਮ ਹੀ ਹੋਇਆ ਇੱਥੇ ਆਇਆ ਨੂੰ। ਹੁਣ ਤਾਂ ਜ਼ਿਆਦਾਤਰ ਬਾਰਿਸ਼ ਦੇ ਮੌਸਮ ਕਰਕੇ ਟੁੱਟੀ ਆ, ਕਿਉਂਕਿ ਬਾਰਿਸ਼ ਪੈਂਦੀ ਆ, ਪਾਣੀ ਖੜ ਜਾਂਦਾ ਜੀ, ਉਹਦੇ ਕਰਕੇ ਟੁੱਟ ਰਹੀ ਹੈ।
ਔਰ ਇੱਥੇ ਮਾਛੀਵਾੜਾ ਰੋਡ ਤੇ ਜਿਹੜੇ ਦੁਕਾਨਦਾਰ ਨੇ ਉਹ ਵੀ ਕੰਪਲੇਂਟ ਕਰ ਰਹੇ ਸੀਗੇ ਵੀ ਜਿਹੜੇ ਪੱਥਰ ਨੇ ਸਾਡੀ ਦੁਕਾਨ ਦੇ ਵਿੱਚ ਵੱਜਦੇ ਨੇ ਆ ਕੇ। ਇਹ ਉਹਦੇ ਨਾਲ ਸਾਰਾ ਤੁਸੀਂ ਕਰ ਦਿੱਤਾ, ਭਰ ਦਿੱਤੇ ਆ ਟੋਏ ਉਹਦਾ?
ਨਹੀਂ ਦੇਖੋ, ਜਿੰਨੀ ਕੁ ਕੋਸ਼ਿਸ਼ ਹੋਈ ਆ ਜੀ ਉਨੇ ਕੁ ਭਰ ਦਿੱਤੇ ਨੇ ਜੀ। ਬਾਕੀ ਜੋ ਜੋ ਕੋਈ ਹੋਰ ਸਾਨੂੰ ਦੱਸ ਰਿਹਾ, ਅਸੀਂ ਦੇਖ ਕੇ ਭਰਵਾਈ ਜਾ ਰਹੇ ਹਾਂ ਜੀ। ਅੱਜ ਸੰਯੋਗੀ ਖੜੇ ਨੇ, ਇਹਨਾਂ ਦੇ ਨਾਲ ਸੰਯੋਗ ਨਾਲ ਭਰਾ ਰਹੇ ਹਾਂ। ਹਾਂਜੀ।
ਸੋ ਥ੍ਰੀ ਵੀਲਰ ਯੂਨੀਅਨ ਦੇ ਪ੍ਰਧਾਨ ਵੀ ਇੱਥੇ ਮੌਜੂਦ ਨੇ, ਕਿਉਂਕਿ ਇਹਨਾਂ ਨੇ ਵੀ ਸਾਥ ਦਿੱਤਾ। ਗੱਲਬਾਤ ਕਰ ਲੈਣੇ। ਕੀ ਨਾਮ ਆ ਭਾਜੀ?
ਦਿਲਾਵਰ ਸਿੰਘ।
ਇਹ ਕਿਵੇਂ ਮਨ ਚੋਂ ਆਇਆ ਵੀ ਇਹ ਟੋਏ ਭਰ ਦਈਏ?
ਇਹ ਰੋਜ਼ ਕੋਈ ਨਾ ਕੋਈ ਮੋਟਰਸਾਈਕਲ ਵਾਲਾ ਜਾਂ ਕੋਈ ਸਕੂਟਰ ਵਾਲਾ ਇੱਥੇ ਡਿੱਗਦਾ ਸੀਗਾ। ਟੋਆ, ਬਾਰਿਸ਼ ਹੁੰਦੀ ਸੀ, ਪਾਣੀ ਖੜ ਜਾਂਦਾ ਸੀ, ਪਤਾ ਲੱਗਦਾ ਨਹੀਂ ਸੀ ਵੀ ਪਾਣੀ ਦੇ ਥੱਲੇ ਟੋਆ ਏ। ਉਹਦੇ ਕਰਕੇ ਇੱਕ ਦੋ ਚਾਰ ਚਾਂਸ ਦੇਖੇ, ਅਸੀਂ ਸਲਾਹ ਬਣਾਈ ਟ੍ਰੈਫਿਕ ਇੰਚਾਰਜ ਸਮਰਾਲਾ ਨਾਲ ਵੀ ਇੱਦਾਂ। ਉਹਨਾਂ ਨੇ ਕਿਹਾ ਵੀ ਚਲੋ ਠੀਕ ਆ। ਮੈਂ ਉਹਨਾਂ ਨੇ ਸਾਨੂੰ ਕੰਪੈਲ ਕੀਤਾ, ਉਹਨਾਂ ਨੇ ਕਿਸੇ ਭੱਠੇ ਵਾਲੇ ਨੂੰ ਕਿਹਾ, ਉੱਥੋਂ ਅਸੀਂ ਕੇਰੀ ਲਿਆਂਦੀ ਤੇ ਥੋੜ੍ਹੇ ਜਿਹੇ ਰੋੜੇ ਲਿਆਂਦੇ।
ਵੀ ਉਹਨਾਂ ਨੇ ਵੀ ਸਾਨੂੰ, ਭੱਠੇ ਵਾਲਿਆਂ ਨੇ ਵੀ ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੈ ਜਾਓ, ਵੀ ਚੰਗਾ ਕੰਮ ਕਰ ਰਹੇ ਹੋ। ਬਸ ਸਾਰੇ ਸਾਥੀ, ਈ ਰਿਕਸ਼ੇ ਵਾਲੇ, ਆਟੋ ਵਾਲੇ, ਅਸੀਂ ਸਾਰੇ ਰਲ ਕੇ ਜਿੰਨਾ ਕੁ ਸਾਨੂੰ ਸਾਡੇ ਤੋਂ ਹੋ ਸਕਿਆ ਕੀਤਾ। ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਵੀ ਹੋਰ ਕਰੀਏ ਮਾੜਾ ਮੋਟਾ ਇਸ ਇਸ ਪਾਸੇ ਨੂੰ। ਇਹ ਵੀ ਇੱਕ ਸੇਵਾ ਹੀ ਆ ਜੋ ਅਸੀਂ ਕਰ ਰਹੇ ਹਾਂ। ਕੋਈ ਗੁਰਦੁਆਰੇ ਜਾਂਦਾ, ਕੋਈ ਮੰਦਿਰ ਜਾਂਦਾ, ਅਸੀਂ ਤਾਂ ਇਹੀ ਧਾਰ ਕੇ ਸਾਡੇ ਤੋਂ ਨਹੀਂ ਟਾਈਮ ਹੈਗਾ ਇੰਨਾ, ਅਸੀਂ ਕਿਹਾ ਵੀ ਚਲੋ ਇੰਨਾ ਕੀ ਕਰ ਲਈਏ ਅਸੀਂ ਰਲ ਮਿਲ ਕੇ। ਅਸੀਂ ਤਾਂ ਸੇਵਾ ਭਾਵਨਾ ਵਾਲਾ ਹੀ ਕੰਮ ਕੀਤਾ।
ਇਹ ਵੈਸੇ ਦੇਖਿਆ ਜਾਵੇ ਇਹ ਹੋਰ ਮਹਿਕਮੇ ਦਾ ਕੰਮ ਆ, ਪੀ ਡਬਲਯੂ ਡੀ ਦਾ ਕੰਮ ਆ ਮਹਿਕਮੇ ਦਾ ਇਹ, ਪਰ ਕੰਮ ਤੁਸੀਂ ਕਰ ਰਹੇ ਹੋ।
ਚਲੋ ਸਾਡੇ ਮਨ 'ਚ ਇੱਛਾ ਜਾਗੀ ਵੀ ਇਹ ਤਾਂ ਹੁਣ ਰੂਟੀਨ ਵਾਈਜ਼ ਕਾਗਜ਼ ਪੱਤਰੀ ਸੜਕਾਂ ਬਣਦੀਆਂ ਨੇ, ਇੱਕ ਦਿਨ ਦਾ ਤਾਂ ਹੈ ਨਹੀਂਗਾ ਵੀ ਆਪਾਂ ਚੱਕ ਕੇ ਕੋਈ ਲੈਂਟਰ ਪੈਂਦਾ ਕਿਸੇ ਦੇ ਘਰ ਦਾ ਵੀ ਆਪਣੇ ਕੋਲੋਂ ਇੰਨਾ ਕੋਈ ਹੈਸੀਅਤ ਵਾਲਾ ਤਾਂ ਹੈ ਨਹੀਂ ਵੀ ਕੋਲੋਂ ਪੈਸੇ ਲਾ ਕੇ ਸੜਕ ਬਣਵਾ ਦੇਵੇ, ਪਰ ਜਿੰਨੀ ਕੁ ਕੋਸ਼ਿਸ਼ ਹੋਈ ਸਾਰਿਆਂ ਨੇ ਸਾਥ ਦਿੱਤਾ, ਅਸੀਂ ਉਨਾ ਕੁ ਕਰਤਾ।
ਹੋਰ ਵੀ ਜਿਹੜੇ ਸੋਸ਼ਲ ਕੰਮ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ, ਕਰੋਗੇ ਤੁਸੀਂ?
ਸੋਸ਼ਲ ਕੰਮ ਰਲ ਮਿਲ ਕੇ ਹੀ ਕਰਦੇ ਹਾਂ ਅਸੀਂ। ਸਾਲ ਦੇ ਵਿੱਚ ਇੱਕ ਵਾਰ ਆਟੋ ਵਾਲੇ ਸਾਰੇ ਹੀ ਵੀ ਰਲ ਕੇ ਸਾਰੀ ਜਿੰਨਾ ਜਿੰਨਾ ਸਹਿਯੋਗ ਹੁੰਦਾ ਤੇ ਇੱਕ ਸਾਲ 'ਚ ਇੱਕ ਲੰਗਰ ਲਾ ਦਈਦਾ, ਛਬੀਲ ਲਾ ਦੇਈਦੀ ਆ, ਵੀ ਜਿੰਨਾ ਕੁ ਸਾਡੇ ਤੋਂ ਦੋ ਦੋ ਚਾਰ ਚਾਰ ਸੌ ਸਰਦਾ ਉਹ ਇਕੱਠੇ ਕਰਕੇ, ਜਾਂ ਕਿਸੇ ਨੂੰ ਕੋਈ ਭੈਣ ਭਾਈ ਨੂੰ ਸਾਡੇ ਆਟੋ ਵਾਲੇ ਨੂੰ ਕਿਸੇ ਦੀ ਲੋੜ ਆ ਮਦਦ ਦੀ, ਉਹ ਥੋੜ੍ਹੀ ਬਹੁਤੀ ਕਰਦੇ, ਅੱਗੇ ਤੋਂ ਵੀ ਕਰਾਂਗੇ।
ਠੀਕ ਹੈ। ਆ ਸੋ ਗੱਲਬਾਤ ਕੀਤੀ ਥ੍ਰੀ ਵੀਲਰ ਯੂਨੀਅਨ ਦੇ ਪ੍ਰਧਾਨ ਜੀ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਹੋਰ ਵੀ ਜਿਹੜੇ ਸੋਸ਼ਲ ਕੰਮ ਆ ਜਿਹੜੇ ਲਗਾਤਾਰ ਕਰਦੇ ਆਏ ਆ ਤੇ ਕਰਦੇ ਰਹਾਂਗੇ।